ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਸਬਜੀ ਮੰਡੀ। ਸੋ ਸਬਜੀ ਮੰਡੀ ਜਿਹੜੀ ਹੈ ਜੀ, ਨਵ ਨਿਯੁਕਤ ਪ੍ਰਧਾਨ ਦੀ ਜਿਹੜੀ ਨਿਯੁਕਤੀ ਹੋਈ ਹੈ ਜੀ, ਸੋ ਸਰਬਸੰਮਤੀ ਨਾਲ ਜਿਹੜਾ ਧਰਮਿੰਦਰ ਜੀ ਨੂੰ ਪ੍ਰਧਾਨ ਬਣਾਇਆ ਗਿਆ ਵਾ। ਸੋ ਬੜਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਵਾ ਮੰਡੀ ਦੇ ਵਿੱਚ। ਅੱਜ ਆੜ੍ਹਤੀ ਐਸੋਸੀਏਸ਼ਨ ਜਿਹੜੀ ਹੈ, ਇਹਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਹਾਰ ਪਾਏ ਜਾ ਰਹੇ ਆ ਔਰ ਮਿੱਠਾ ਮੂੰਹ ਕਰਾਇਆ ਜਾ ਰਿਹਾ ਵਾ। ਸੋ ਇਹ ਉਤਸ਼ਾਹ ਜਿਹੜਾ ਕਿਤੇ ਨਾ ਕਿਤੇ ਯੂਥ ਨੂੰ ਲੈ ਕੇ ਆ ਜੀ, ਕਿਉਂਕਿ ਨੌਜਵਾਨ ਜਿਹੜਾ ਵਾ ਇਹ ਚਿਹਰਾ ਜਿਹੜਾ ਵਾ ਇਸ ਵਾਰੀ ਪ੍ਰਧਾਨ ਬਣਾਇਆ ਵਾ। ਸੋ ਨੌਜਵਾਨ ਚਿਹਰੇ ਨੂੰ ਲੈ ਕੇ ਜਿਹੜਾ ਵਾ ਇਹ ਸਾਰੀ ਮੰਡੀ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜਿਹੜੇ ਪ੍ਰਧਾਨ ਨਵੇਂ ਬਣੇ ਨੇ ਧਰਮਿੰਦਰ ਜੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਉਹਨਾਂ ਤੋਂ ਜਾਣਦੇ ਹਾਂ ਵੀ ਜਿਹੜੀਆਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਮੁਸ਼ਕਲਾਂ ਜਾਂ ਜਿਹੜੀਆਂ ਮੰਡੀ ਵਿੱਚ ਜਿਹੜੀਆਂ ਪ੍ਰੋਬਲਮ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਹੱਲ ਕੀਤਾ ਜਾਵੇਗਾ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਜੀ ਅੱਜ ਵੱਡੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ ਜੀ, ਕੀ ਕਹੋਗੇ ਅੱਜ ਦੇ
ਮੈਂ ਤਹਿ ਦਿਲੋਂ ਜੈ ਸ਼੍ਰੀ ਰਾਮ ਸਾਰੇ ਆੜ੍ਹਤੀ ਭਰਾਵਾਂ ਨੂੰ, ਮੈਂ ਆੜ੍ਹਤੀ ਭਰਾਵਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਆੜ੍ਹਤੀ ਐਸੋਸੀਏਸ਼ਨ ਨੇ ਮੈਨੂੰ ਅੱਜ ਪ੍ਰਧਾਨ ਚੁਣਿਆ, ਪ੍ਰਧਾਨ ਦਾ ਅਹੁਦਾ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਸਾਰੇ ਆੜ੍ਹਤੀ ਭਰਾਵਾਂ ਦਾ ਜੀ।
ਆਉਣ ਵਾਲੇ ਸਮੇਂ 'ਚ ਮੇਜਰ ਜ਼ਰੂਰਤ ਕੀ ਹੋਏਗੀ ਬਾਈ ਮੰਡੀ ਦੀ?
ਜੋ ਵੀ ਮੰਡੀ 'ਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਕਾਫੀ ਤਰ੍ਹਾਂ ਦੀਆਂ, ਤੇ ਉਹਦਾ ਹੱਲ ਕੀਤਾ ਜਾਏਗਾ ਜੀ। ਮੈਂ ਆਪਣੇ ਆੜ੍ਹਤੀ ਨਾਲ ਕੋਈ ਵੀ ਪ੍ਰੋਬਲਮ ਆਉਂਦੀ ਉਹਨਾਂ ਨਾਲ ਚਟਾਨ ਬਣ ਕੇ ਖੜਾ ਰਵਾਂਗਾ ਤੇ ਵਧੀਆ ਤਰੀਕੇ ਨਾਲ ਅਸੀਂ ਮੰਡੀ ਚਲਾਵਾਂਗੇ, ਵਧੀਆ ਤਰੀਕੇ ਨਾਲ ਕੰਮ ਕਰਾਂਗੇ ਜੀ।
ਅੱਜ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ ਧਰਮਿੰਦਰ ਜੀ ਨੂੰ, ਕੀ ਕਹੋਗੇ ਇੱਥੇ ਭਾਜੀ?
ਅੱਛਾ, ਸਬਜ਼ੀ ਮੰਡੀ ਵਿੱਚ ਅਸੀਂ ਧਰਮਿੰਦਰ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਪ੍ਰਧਾਨਗੀ ਦਾ ਅਹੁਦਾ ਦਿੱਤਾ ਹੈ ਤੇ ਚਲੋ ਪਰਮਾਤਮਾ ਇਹਨੂੰ ਤਰੱਕੀ ਦੇ ਤੇ ਸਾਰਿਆਂ ਦੇ ਮਸਲੇ ਹੱਲ ਕਰੇ।
ਤਰੱਕੀ, ਸਾਰੇ ਸਾਥ ਦੇਣ।
ਹਾਂ, ਨਾਲ ਸਾਥ ਦੇਣ ਸਾਰੇ।
ਆ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਭਾਜੀ ਆੜ੍ਹਤੀਆਂ ਵਿੱਚ ਅੱਜ ਮੈਂ ਦੇਖ ਰਿਹਾ।
ਚਲੋ ਖੁਸ਼ ਆ, ਆਪਣਾ ਭਰਾ ਵਾ, ਆਪਣਾ ਛੋਟਾ ਵਾ।
ਹੂੰ ਅੱਛਾ, ਜਿਹੜੀਆਂ ਸਮੱਸਿਆਵਾਂ ਆ ਰਹੀਆਂ ਸੀ ਆੜ੍ਹਤੀਆਂ ਨੂੰ, ਉਹ ਵੀ ਅੱਜ ਬਖੂਬੀ ਜਿਹੜੀਆਂ ਆਉਣ ਵਾਲੇ ਸਮੇਂ 'ਚ ਨਿਭਾਈਆਂ ਜਾਣਗੀਆਂ ਜੀ, ਠੀਕ ਕੀਤੀਆਂ ਜਾਣਗੀਆਂ,
ਤੇ ਚਲੋ ਵਧੀਆ ਕਰੇਗਾ ਜੋ ਵੀ ਕਰੇਗਾ।
ਵਧੀਆ ਕਰਨਗੇ ਜੀ।
ਇੱਕ ਯੰਗਸਟਰ ਚੁਣਿਆ ਜੀ ਆਪਾਂ, ਜਿਹੜਾ ਹਰ ਇੱਕ ਬੰਦੇ ਦੀ ਗੱਲਬਾਤ ਸੁਣੇਗਾ, ਅੱਗੇ ਉਹਦੀ ਪਰੇਸ਼ਾਨੀ ਦੂਰ ਕਰੇਗਾ।
ਹਾਂ,
ਦੇਖੋ, ਇੱਕ ਯੰਗਸਟਰ ਬੰਦਾ ਹੁੰਦਾ ਨਾ, ਉਹਨੂੰ ਥੋੜ੍ਹੀ ਚਾਹ ਹੁੰਦੀ ਹੈ ਕੰਮ ਕਰਨ ਦੀ।
ਕਿਆ ਹੁੰਦੀ, ਬਿਲਕੁਲ ਬਿਲਕੁਲ ਬਿਲਕੁਲ,
ਉਹ ਅੱਗੇ ਵੱਧ ਕੇ ਦੇਖੋ ਸਾਰਿਆਂ ਦੇ ਲਾਗੇ ਜਾ ਕੇ ਵੀ ਪੁੱਛੇਗਾ ਕਿ ਕੀ ਪ੍ਰੋਬਲਮ ਹੈ ਤੁਹਾਨੂੰ, ਤੇ ਉਹ ਕਰੇਗਾ ਪੂਰੀ। ਆਪਾਂ ਸਾਨੂੰ ਪੂਰੀ ਉਮੀਦ ਹੈ ਭਾਈ ਤੇ, ਤਾਂ ਹੀ ਉਹਨਾਂ ਨੂੰ ਚੁਣਿਆ ਜੇ।
ਉਮੀਦਾਂ ਦੇ ਪੂਰੇ ਖਰੇ ਉਤਰਨਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਸੋ ਯੂਥ ਤੇ ਭਾਜੀ ਕਿਤੇ ਨਾ ਕਿਤੇ ਕਹਿੰਦੇ ਵਿਸ਼ਵਾਸ ਕੀਤਾ ਜੀ, ਤੁਸੀਂ ਵਿਸ਼ਵਾਸ ਤੇ ਖਰੇ ਉਤਰਨਾ ਹੁਣ ਭਾਜੀ।
ਬਿਲਕੁਲ ਜੀ, ਬਿਲਕੁਲ ਜੀ। ਮੈਂ ਇਹਨਾਂ ਦੀ ਸਾਰੇ ਹਰ ਇੱਕ ਆਸ਼ਾ ਤੇ ਪੂਰੇ ਚਟਾਨ ਵਾਂਗੂ ਖੜਾ ਜੀ ਇਹਨਾਂ ਦੇ ਇਹਨਾਂ ਦੇ ਨਾਲ।
ਮੇ ਮੇਨ ਸਮੱਸਿਆ ਕੀ ਭਾਜੀ ਮੰਡੀ ਦੇ ਵਿੱਚ ਜਿਹੜੀ ਹੁਣ
ਮੰਡੀ 'ਚ ਕਾਫੀ ਤਰ੍ਹਾਂ ਦੀ ਭਾਈ ਬਹੁਤ ਸਾਰੀਆਂ ਪ੍ਰੋਬਲਮ ਹੈਗੀਆਂ ਛੋਟੇ ਛੋਟੀਆਂ, ਤੇ ਉਹ ਸਾਰੇ ਅਸੀਂ ਭਰਾ ਰਲ ਕੇ ਤੇ ਉਹ ਦੂਰ ਕੀਤੀ ਜਾਏਗੀ ਸਾਰੀ। ਹਾਂਜੀ, ਟੀਮ ਵਰਕ ਨਾਲ ਸਾਰਾ ਕੰਮ ਹਾਂਜੀ ਹੋਏਗਾ ਜੀ।
ਟੀਮ ਵਰਕ ਨਾਲ ਜਾਨੀ ਕੰਮ ਹੋਏਗਾ ਸਰ। ਬਿਲਕੁਲ, ਕੀ ਕਹੋਗੇ ਭਾਜੀ, ਵਧੀਆ ਜੀ ਉਪਰਾਲਾ ਕੀਤਾ ਗਿਆ ਜੀ?
ਬਹੁਤ ਵਧੀਆ, ਬਹੁਤ ਵਧੀਆ ਭਾਈ, ਬਹੁਤ ਚੰਗਾ ਬੰਦਾ ਵਾ, ਗੁੱਡ ਬੰਦਾ, ਸਾਰਿਆਂ ਦੀ ਸਹਿਮਤੀ ਨਾਲ ਬਣਾਇਆ ਗਿਆ ਬੰਦਾ। ਤੇ ਬਾਕੀ ਆ ਵਾ ਕਿ ਜੇ ਜਿਹੜੀ ਪ੍ਰੋਬਲਮ ਹੋਏਗੀ ਮੰਡੀ 'ਚ, ਇਹ ਸਭ ਹੱਲ ਕੀਤੀ ਜਾਏਗੀ ਇਹਨਾਂ ਦੇ ਵੱਲੋਂ। ਹਾਂ, ਹਾਂਜੀ ਹਾਂਜੀ, ਬਹੁਤ ਜ਼ਰੂਰਤ ਸੀ ਜੀ, ਬਹੁਤ ਜ਼ਰੂਰਤ।
ਸਮੇਂ ਸਮੇਂ ਦੀ ਲੋੜ ਸੀ ਭਾਜੀ ਹਨਾ। ਸੋ ਕੀ ਕਹੋਗੇ ਭਾਜੀ, ਵਧੀਆ ਉਪਰਾਲਾ ਹੋਇਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਵੀਰ ਆ, ਭਰਾ ਵਾ, ਵਧੀਆ ਵਾ। ਮਾਨ ਸਾਹਿਬ ਨੇ ਜਿੱਦਾਂ ਦੱਸਿਆ ਵਾ ਵੀ ਸਬਜ਼ੀ ਮੰਡੀ ਦੇ ਵਿੱਚ ਬੜੀਆਂ ਪ੍ਰੋਬਲਮਾਂ ਵਾ, ਖਾਸ ਕਰਕੇ ਸਫਾਈ ਦੀ ਜਿਹੜੀ ਪ੍ਰੋਬਲਮ ਆ ਨਾ, ਉਹ ਕੰਟੀਨਿਊ ਨਹੀਂ ਚੱਲਦੀ ਪਈ। ਸਫਾਈ ਜਿਹੜੀ ਆ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿੱਦਾਂ ਕਿ ਹੁਣ ਸ਼ਹਿਰ ਦੇ ਵਿੱਚ ਡੇਂਗੂ ਚੱਲਣ ਡਿਆ ਵਾ ਤੇ ਸਫਾਈ ਮੰਡੀ 'ਚ ਮੈਂ ਖੁਦ ਡੇਂਗੂ ਪੋਜ਼ੀਟਿਵ ਪਾਇਆ ਗਿਆ ਵਾ।
ਮਤਲਬ ਨਵੇਂ ਪ੍ਰਧਾਨ ਬਣੇ, ਇਹ ਤੋਂ ਤੁਹਾਨੂੰ ਉਮੀਦਾਂ ਵਾ ਜੀ ਵੀ ਸਰ।
ਨਵਾਂ ਪ੍ਰਧਾਨ ਆ, ਇਹਦਾ ਛੋਟਾ ਵੀਰ ਆ, ਹਾਰ ਪਾਤੇ ਸਾਰੀ ਯੂਨੀਅਨ ਤੇ ਅਸੀਂ ਇਹਨਾਂ ਦੇ ਨਾਲ ਆ। ਮਾਨ ਸਾਹਿਬ ਜਦੋਂ ਜਿੱਥੇ ਮਾਨ ਸਾਹਿਬ ਆ ਉੱਥੇ ਕਰਲੂਪੀਆ ਤੇ ਜਾ ਭੀਮ।
ਬਿਲਕੁਲ ਬਿਲਕੁਲ। ਸੋ ਦੇਖੋ ਪੂਰਾ ਸਾਥ ਦੇ ਰਹੀ ਹੈ ਜੀ ਯੂਨੀਅਨ। ਸੋ ਸੋ ਵੱਡੀ ਗੱਲ ਵੀ ਸਾਰੇ ਆੜ੍ਹਤੀ ਦੇ ਸਾਥ ਦੇ ਰਹੇ ਨੇ। ਸੋ ਭਾਜੀ ਅਖੀਰ ਤੇ ਭਾਜੀ ਆਪਣੇ ਆੜ੍ਹਤੀ ਭਰਾਵਾਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦੋਗੇ?
ਆਜੋ ਗਗਨ ਜੀ, ਆਜੋ, ਉਹ ਗੁਲਸ਼ਨ ਜੀ ਆਜੋ। ਮੈਂ ਤਾਂ ਇਹੋ ਹੀ ਜੀ, ਸਾਰੇ ਵੀਰ ਭਰਾ ਜੇ ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਸਾਰੇ ਵੀਰ ਭਰਾ ਅਸੀਂ ਨਾਲ ਰਲ ਕੇ ਉਹ ਹਰ ਇੱਕ ਸਮੱਸਿਆ ਦੂਰ ਦਿੱਤੀ ਜਾਏਗੀ।
ਦੂਰ ਬਿਲਕੁਲ।
ਹਾਂਜੀ, ਇਹਨਾਂ ਨਾਲ ਮੈਂ ਕਿਸੇ ਹਰ ਇੱਕ ਜਗ੍ਹਾ 'ਤੇ ਚਟਾਨ ਬਣ ਕੇ ਕਰਾਂਗਾ। ਹਾਂਜੀ
ਪ੍ਰਸ਼ਾਸਨ ਤੱਕ ਵੀ ਭਾਜੀ ਕੋਈ ਸਮੱਸਿਆ ਆਉਂਦੀ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਜਾਏਗੀ ਨਾ।
ਜੀ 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 ਬਿਲਕੁਲ ਜੀ, ਹਾਂਜੀ। ਕਿਸੇ ਤਰ੍ਹਾਂ ਦੀ ਵੀ ਪ੍ਰਸ਼ਾਸਨ ਵੱਲੋਂ ਵੀ ਸਮੱਸਿਆ ਆਉਂਦੀ, ਉੱਥੇ ਵੀ ਆਪਣੀ ਗੱਲਬਾਤ ਕੀਤੀ ਜਾਏਗੀ। ਹਾਂਜੀ ਹਾਂਜੀ।
ਧੰਨਵਾਦ ਭਾਜੀ।
ਜੀ ਮੰਡੀ ਨੂੰ ਮੇਰੇ ਵੱਲੋਂ ਰਾਮ ਰਾਮ ਹੈ ਜੀ।
ਕਾਫੀ ਆੜ੍ਹਤੀਆਂ ਨੂੰ ਥੋੜ੍ਹੀ ਪਰੇਸ਼ਾਨੀ ਆ ਰਹੀ ਸੀਗੀ ਕਿ ਸਾਡੀ ਗੱਲ ਨਹੀਂ ਸੁਣੀ ਜਾਂਦੀ ਜਾਂ ਕੁਛ ਮੰਡੀ 'ਚ ਉੱਪਰ ਥੱਲੇ ਹੋ ਰਿਹਾ, ਪੂਰਾ ਨਹੀਂ ਹੋ ਪਾ ਰਿਹਾ। ਇਸ ਕਰਕੇ ਸਾਰੇ ਮੰਡੀ ਦੇ ਜਿੰਨੇ ਸਾਡੇ ਭਰਾ ਆ, ਪੈਂਤੀ ਚਾਲੀ ਆੜ੍ਹਤੀ ਹੈਗੇ ਆ, ਉਹਨਾਂ ਨੇ ਇਹ ਧਰਮਿੰਦਰ ਜੀ ਨੂੰ ਪ੍ਰਧਾਨ ਚੁਣਿਆ ਜੇ। ਹੁਣ ਇਹਨਾਂ ਨੂੰ ਆਪਾਂ ਸਮਰਥਨ ਦਿੱਤਾ ਜੀ ਆਪਣਾ, ਤੇ ਹੁਣ ਜਿੰਨੇ ਵੀ ਆੜ੍ਹਤੀ ਆ ਸਾਰੇ ਆਪਾਂ ਆ- ਆਸ਼ਾ ਕਰਦੇ ਹਾਂ ਕਿ ਇਹ ਸਾਰਿਆਂ ਦੀ ਜਿੰਨੀ ਵੀ ਸ- ਸਮੱਸਿਆ ਪਰੇਸ਼ਾਨੀ ਹੈ, ਸਭ ਉਹ ਪੂਰੀ ਕਰਨਗੇ।
ਸਰਬਸੰਮਤੀ ਨਾਲ ਆਇਆ ਭਾਜੀ ਇਹ?
ਧੰਨ ਸਾਰੇ ਮੰਡੀ ਦੀ ਜਿੰਨੀ ਵੀ ਜੀ ਪੈਂਤੀ ਚਾਲੀ ਆੜ੍ਹਤੀ ਹੈਗੇ, ਸਾਰੇ ਦੀ ਸਹਿਮਤੀ ਨਾਲ ਪ੍ਰਧਾਨ ਬਣੇ ਜੇ।
ਚੁਣ ਕੇ ਆਇਆ ਆੜਤੀਆਂ ਦਾ ਐਸੋਸੀਏਸ਼ਨ ਨੂੰ, ਮੈਂ ਇਹਨੂੰ ਮੇਰੇ ਦਿਲੋਂ ਬਹੁਤ ਬਹੁਤ ਮੁਬਾਰਕ। ਸਾਰੇ ਆੜਤੀ ਭਰਾਵਾਂ ਵੱਲੋਂ ਮੇਰੇ ਵੱਡੇ ਵੀਰ ਨੂੰ ਬਹੁਤ ਬਹੁਤ ਮੁਬਾਰਕ ਪ੍ਰਧਾਨ ਬਣਨ ਦੇ।
ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਅੱਜ, ਬੜੀ ਵੱਡੀ ਜ਼ਿੰਮੇਵਾਰੀ।
ਬੜੀ ਵੱਡੀ ਜਿੱਤ ਮੇਰੇ ਵੀਰ ਦੀ ਵੀ ਅਸੀਂ ਸਾਰੇ ਆੜਤੀਆਂ ਨੇ ਸਹਿਮ ਸਹਿਮਤੀ ਨਾਲ ਚੁਣ ਕੇ ਇਹਨੂੰ ਪ੍ਰਧਾਨਗੀ ਤੇ ਲਿਆਂਦਾ ਹੈਗਾ, ਤੇ ਮੇਰਾ ਵੀਰ ਕੰਮ ਠੀਕ ਕਰੇਗਾ ਤੇ ਚਲੋ ਕਰਦਾ ਰਹੇਗਾ, ਸਾਨੂੰ ਪਤਾ। ਵੀਰ ਮੇਰਾ ਵੱਡਾ ਵੀਰ ਧਰਮਿੰਦਰ ਵੀਰ ਜੀ, ਇਹਨੂੰ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਦਿਲੋਂ।
ਤੁਸੀਂ ਸਾਰੇ ਭਾਈ ਨਾਲ ਹੋ, ਸਾਥ?
ਨਾਲ, ਸਾਰੇ ਸਮਰਥਨ ਨਾਲ ਵੀਰ ਦਾ, ਅਸੀਂ ਸਾਰੇ ਨਾਲ ਹੀ।
ਯੂਥ ਦੀ ਭਾਜੀ ਕਿਤੇ ਨਾ ਕਿਤੇ ਨੌਜਵਾਨਾਂ ਦੀ ਲੋੜ ਸੀ, ਮੈਂ ਦੇਖ ਰਿਹਾ।
ਨੌਜਵਾਨ ਬਣ ਕੇ ਆਏ ਆ ਤੇ ਚਲੋ ਹਰ ਚੀਜ਼ ਦਾ ਪਤਾ ਮੰਡੀ ਦਾ ਸਿਸਟਮ ਕਿੱਦਾਂ ਦਾ, ਇਹ ਠੀਕ ਕਰਨਗੇ ਮੰਡੀ ਨੂੰ ਆਉਣ ਵਾਲੇ ਟਾਈਮ ਤੇ।
ਉਮੀਦਾਂ ਦੇ ਖਰੇ ਉਤਰਨ।
ਹਰ ਚੀਜ਼ ਮਿੱਦਾਂ ਆਪਣੇ ਖਰੇ ਉਤਰਨਗੇ ਤੇ ਸਾਨੂੰ ਮੇਰੇ ਵੀਰ ਦਾ ਪੂਰਾ ਮਾਣ ਆ ਤੇ ਬਹੁਤ ਬਹੁਤ ਮੁਬਾਰਕਾਂ ਪ੍ਰਧਾਨਗੀ ਦੇ। ਲਓ ਵੀਰ ਜੀ।
ਹਾਂਜੀ ਹਾਂਜੀ।
ਅੱਜ ਸਾਡੇ ਵਿੱਚ ਸਾਡੇ ਬੜੇ ਹੀ ਸੂਝਵਾਨ ਤੇ ਨੌਜਵਾਨ ਸਾਡੇ ਧਰਮਿੰਦਰ ਜੀ ਸਾਡੇ ਗੁਰਦਾਸਪੁਰ ਸਬਜ਼ੀ ਮੰਡੀ ਦੇ ਪ੍ਰਧਾਨ ਬਣੇ ਨੇ। ਮੈਂ ਉਹਨਾਂ ਨੂੰ ਪ੍ਰਧਾਨ ਬਣਨ 'ਤੇ ਬੜਾ ਹੀ ਆਪਣੇ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਉਹਨਾਂ ਦੀ ਮੈਂ ਉਹ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਵਾਂ ਅਤੇ ਆਸ ਕਰਦਾ ਵਾਂ ਕਿ ਉਹ ਸਾਡੀ ਸਾਰੀ ਮੰਡੀ ਨੂੰ ਨਾਲ ਲੈ ਕੇ ਚੱਲਣ ਅਤੇ ਇੱਕ ਸ- ਵਧੀਆ ਸਮਾਜ ਦੀ ਇੱਕ ਸੰਰਚਨਾ ਕਰਨ। ਜੈ ਹਿੰਦ, ਜੈ ਭਾਰਤ।
ਅੱਛਾ, ਨੌਜਵਾਨ ਜਿਹੜੇ ਆ ਚਿਹਰੇ ਨੂੰ ਮੌਕਾ ਮਿਲਿਆ ਵਾ, ਉਹ ਖਰੇ ਖਰੇ ਉਤਰਨਗੇ ਉਮੀਦਾਂ ਦੇ ਸਾਰੇ?
ਬਹੁਤ ਦੇਖੋ ਸਰ, ਬਹੁਤ ਵਧੀਆ ਗੱਲ ਹੈ। ਸਾਡਾ ਹਿੰਦੁਸਤਾਨ ਦੇਖੋ ਇੱਕ ਸੋਨੇ ਦੀ ਚਿੜੀਆ ਦੇਸ਼ ਹੈ। ਯੂਥ ਜਿਹੜੇ ਅੱਗੇ ਆਉਣਗੇ, ਫਿਰ ਹੀ ਕੋਈ ਕੰਮ ਬਣੇਗਾ।
ਬਿਲਕੁਲ ਬਿਲਕੁਲ।
ਅਗਰ ਆਪਾਂ ਮਤਲਬ ਪੁਰਾਣੇ ਬੰਦਿਆਂ ਨੂੰ, ਅਗਰ ਨਵੇਂ ਬੰਦਿਆਂ ਨੂੰ ਆਪਾਂ ਚਾਂਸ ਨਹੀਂ ਦੇਵਾਂਗੇ, ਆਪਾਂ ਸਮਾਜ ਸਾਰਾ ਕਿਸ ਤਰ੍ਹਾਂ ਵਧੇਗਾ ਅੱਗੇ? ਇਸ ਕਰਕੇ ਮੈਂ ਧਰਮਿੰਦਰ ਭਾਈ ਨੂੰ ਆਪਣੇ ਵੱਲੋਂ, ਸ਼ਿਵ ਸ਼ਕਤੀ ਫਰੂਟ ਕੰਪਨੀ ਵੱਲੋਂ ਦਿਲ ਦੀ ਮੁਬਾਰਕਾਂ ਦਿੰਦਾ ਵਾਂ ਔਰ ਆਸ ਕਰਦਾ ਵਾਂ ਕਿ ਇਹ ਸਾਡੀ ਸਾਰੀ ਸਾਡੀ ਸਬਜ਼ੀ ਮੰਡੀ ਨੂੰ ਅੱਗੇ ਲੈ ਕੇ ਤੁਰਨ ਔਰ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਨ। ਜੈ ਹਿੰਦ, ਜੈ ਭਾਰਤ।
ਮੈਂ ਸਾਰੇ ਆੜ੍ਹਤੀ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤਾਂ ਕਿ ਯੂਥ ਨੂੰ ਅੱਗੇ ਲਿਆਉਣ ਦਾ ਮੌਕਾ ਮਿਲਿਆ। ਯੂਥ ਅੱਗੇ ਆਏਗਾ, ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ, ਸੁਣੇਗਾ, ਗਾਂਹ ਜਾ ਕੇ ਹੱਲ ਹੋਣਗੀਆਂ। ਇਸ ਕਰਕੇ ਮੈਂ ਬਹੁਤ ਧੰਨਵਾਦ ਹਾਂ ਸਾਰੇ ਆੜ੍ਹਤੀਆਂ ਦਾ ਤੇ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਭਰਾ ਨੂੰ।
ਸ- ਸਮੇਂ ਦੀ ਲੋੜ ਸੀ ਨਾ ਭਾਜੀ ਇਹ?
ਸਮੇਂ ਦੀ ਬਹੁਤ ਜ਼ਰੂਰਤ ਸੀਗੀ ਤਾਂ ਕਿ ਅੱਗੇ ਯੂਥ ਜਿਹੜਾ ਕਿ ਕੰਮ ਕਰੇ।